ਉਹਨੇ ਚੀਕ ਮਾਰੀ, ਉਹਦੀ ਮੰਮੀ ਨੇ ਭੱਜ ਕੇ ਵੇਖਿਆ ਤੇ ਕਹਿੰਦੀ ਸੱਪ ਉਹਦੇ ਮਾੜੇ ਬਾਂਹ ਤੇ ਵੀ ਲਵੇਟਿਆ ਹੋਇਆ ਸੀ।
ਅੰਮ੍ਰਿਤ ਵੇਲੇ ਬਾਬਿਆਂ ਨੇ ਮੇਰੀ ਜੋਤ ਬੁਝਾਤੀ, ਮੈਂ ਉਹਦੀ ਜੋਤ ਲਾਉਂਦੀ, ਉਹਨੇ ਮੇਰੀ ਜੋਤ ਬੁਝਾਤੀ।
ਮਾਂ ਦੇ ਉੱਤੋਂ ਚੜ੍ਹ ਕੇ ਜਾ ਕੇ ਪੁੱਤ ਨੂੰ ਡੰਗਿਆ, ਪੁੱਤ ਨੇ ਪਤਾ ਨਹੀਂ ਕੀ ਕਰਮ ਕੀਤਾ ਸੀ। ਜ਼ਹਿਰੀਲਾ ਸੀਗਾ ਜੀ ਸੱਪ, ਪੰਦਰਾਂ ਵੀਹ ਮਿੰਟ 'ਚ ਮੇਰੇ ਪੁੱਤ ਦੇ ਮੂੰਹ ਚੋਂ ਝੱਗ ਨਿਕਲਣ ਲੱਗ ਗਈ। ਅਸੀਂ ਹਸਪੀਟਲ ਲੈ ਕੇ ਤਾਂ ਗਏ ਪਰ ਬਚਾ ਨਹੀਂ ਸਕੇ ਆਪਦੇ ਪੁੱਤ ਨੂੰ। ਖਾ ਗਿਆ ਮੇਰੇ ਪੁੱਤ ਨੂੰ, ਅਜੇ ਤਾਂ ਦਸ ਗਿਆਰਾਂ ਮਹੀਨਿਆਂ ਦਾ ਵੀ ਨਹੀਂ ਹੋਇਆ ਸੀ।
ਉਹ ਦੋ ਢਾਈ ਘੰਟੇ ਦੇ ਵਿੱਚ ਵਿੱਚ ਹੀ ਮਤਲਬ ਕਿ ਬੱਚੇ ਦੀ ਮੌਤ ਹੋ ਗਈ ਆ। ਪ੍ਰਸ਼ਾਸਨ ਦੀ ਇਹ ਗਲਤੀ ਆ ਕਿ ਆਲੇ ਦੁਆਲੇ ਦਾ ਜਿਹੜਾ ਕੂੜਾ ਕਰਕਟ ਆ, ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਕ੍ਰਿਟੀਕਲ ਕੰਡੀਸ਼ਨ ਹੋ ਗਈ, ਉਹਨਾਂ ਨੇ ਉੱਤੇ ਰੈਫਰ ਕਰਤਾ ਸੀ ਐਨ ਸੀ, ਪਰ ਰਸਤੇ 'ਚ ਹੀ ਸਾਨੂੰ ਪਤਾ ਲੱਗ ਗਿਆ ਸੀ ਹੈ ਨਹੀਂ ਗਾ ਸਾਡਾ ਪੁੱਤ, ਹੈ ਨਹੀਂ ਗਾ।
ਨੁਕਸਾਨ ਹੋ ਗਿਆ ਆ ਸਾਡੇ ਬੱਚੇ ਨਾਲ, ਆ ਸਾਡੇ ਬੱਚਿਆਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ।
ਅੱਜ ਸਾਡੇ ਬੱਚੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ।
ਨਹਿਰ ਦੇ ਆਲੇ ਦੁਆਲੇ ਇਹਨੂੰ ਸਾਫ਼ ਕੀਤਾ ਜਾਵੇ ਔਰ ਤਾਂ ਕਿ ਪਬਲਿਕ ਇਹ ਤੋਂ ਰਾਹਤ ਮਿਲੇ। ਇਹਨਾਂ ਦੇ ਪਲਾਟ ਖਾਲੀ ਪਏ ਆ, ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਬਾਉਂਡਰੀ ਕਰਕੇ ਰੱਖਣੀ ਚਾਹੀਦੀ ਆ, ਸਾਫ਼ ਸਫਾਈਆ ਕਰਨਾ ਚਾਹੀਦਾ। ਬਰਸਾਤਾਂ ਦੇ ਮੌਸਮ ਆ, ਸੱਪਾਂ ਦਾ ਅੱਜ ਕੱਲ੍ਹ ਸੀਜ਼ਨ ਹੀ ਹੈਗਾ।
ਭਾਜੀ, ਕਿਵੇਂ ਕਿਵੇਂ ਪਤਾ ਲੱਗਾ ਵੀ ਕਿਵੇਂ ਸੱਪ ਆਇਆ ਸੀ, ਕਿੱਥੋਂ ਆਇਆ ਸੀ?
ਵੀਰੇ ਕੁਝ ਨਹੀਂ, ਅਸੀਂ ਤਾਂ ਸੁੱਤੇ ਪਏ ਸੀਗੇ। ਸਾਨੂੰ ਮੇਰੇ ਪੁੱਤ ਨੇ ਤਿੰਨ ਵਜੇ ਚੀਕ ਮਾਰੀ, ਉਹਦੀ ਮੰਮੀ ਨਾਲ ਸੁੱਤੀ, ਮੈਂ ਉੱਪਰ ਸੁੱਤਾ ਸੀਗਾ ਬੈੱਡ ਤੇ। ਉਹਨੇ ਚੀਕ ਮਾਰੀ, ਉਹਦੀ ਮੰਮੀ ਨੇ ਭੱਜ ਕੇ ਵੇਖਿਆ ਤੇ ਕਹਿੰਦੀ ਸੱਪ ਉਹਦੇ ਮਾੜੇ ਬਾਂਹ ਤੇ ਵੀ ਲਵੇਟਿਆ ਹੋਇਆ ਸੀ। ਕਹਿੰਦੀ ਸੱਪ, ਮੈਂ ਉੱਤੇ ਅੱਖਾਂ ਖੋਲੀਆਂ, ਮੇਰੇ ਸਾਹਮਣੇ ਵੀ ਸੱਪ ਹੀ ਪਿਆ ਜੀ। ਅਸੀਂ ਬਲਬ ਜਗਾਇਆ ਤੇ ਸਾਢੇ ਪੰਜ ਛੇ ਫੁੱਟ ਦਾ ਸੱਪ ਖਾ ਗਿਆ ਮੇਰੇ ਪੁੱਤ ਨੂੰ, ਖਾ ਗਿਆ ਮੇਰੇ ਪੁੱਤ ਨੂੰ। ਅਜੇ ਤਾਂ ਦਸ ਗਿਆਰਾਂ ਮਹੀਨਿਆਂ ਦਾ ਵੀ ਨਹੀਂ ਹੋਇਆ ਸੀ, ਦਸ ਮਹੀਨਿਆਂ ਦਾ ਸੀ। ਸਾਡੇ ਪੁੱਤ ਨੂੰ ਜਦੋਂ ਖਾ ਲਿਆ, ਡੰਗ ਮਾਰਿਆ, ਉਦੋਂ ਹੀ ਦਿਖਿਆ ਸਾਨੂੰ ਤਾਂ, ਉਦੋਂ ਹੀ ਦੇਖਿਆ ਜੀ, ਉਦੋਂ ਹੀ ਪਤਾ ਲੱਗਾ।
ਕਿੰਨੇ ਵਜੇ ਦਾ ਮਾਮਲਾ ਸੀਗਾ ਇਹ?
ਇਹ ਤਿੰਨ ਵਜੇ ਲੜਿਆ ਜੀ, ਤਿੰਨ ਵਜੇ, ਅੱਜ ਤੜਕੇ ਤਿੰਨ ਵਜੇ ਅੱਜ।
ਸਵੇਰੇ? ਹੂੰ ਸੱਪ ਨੇ ਲਪੇਟ ਰੱਖਿਆ ਸੀਗਾ ਬੱਚੇ ਨੂੰ?
ਨਹੀਂ ਜੀ ਨਹੀਂ, ਡੰਗ ਮਾਰ ਕੇ ਸਾਈਡ ਤੇ ਹੋ ਗਿਆ ਸੀਗਾ। ਉਹਦੇ ਮਾਂ ਦੀ ਬਾਂਹ ਤੇ, ਮਾਂ ਦੇ ਉੱਤੋਂ ਦੀ ਚੜ੍ਹ ਕੇ ਗਿਆ ਵਾ, ਪੁੱਤ ਨੂੰ ਡੰਗਿਆ। ਮਾਂ ਪਹਿਲਾਂ ਸੀ, ਪੁੱਤ ਅੱਗੇ ਪਿਆ ਸੀਗਾ, ਮਾਂ ਦੇ ਉੱਤੋਂ ਚੜ੍ਹ ਕੇ ਜਾ ਕੇ ਪੁੱਤ ਨੂੰ ਡੰਗਿਆ। ਪੁੱਤ ਨੇ ਪਤਾ ਨਹੀਂ ਕੀ ਕਰਮ ਕੀਤਾ ਸੀ ਮੇਰੇ ਪੁੱਤ ਨੇ।
ਉਹ ਇਕੱਠੇ ਹੀ ਪਏ ਸੀਗੇ ਬੱਚੇ ਦੇ ਮਾਪਿਓ ਤੇ?
ਦੋਵੇਂ ਇਕੱਠੇ ਪਏ ਸੀਗੇ ਜੀ, ਇਕੱਠੇ ਪਏ ਸੀ।
ਅ,
ਮੈਂ ਉੱਪਰ ਥੋੜ੍ਹਾ ਜਿਹਾ ਪਿਆ ਸੀ, ਉਹ ਦੋਨੇ ਮੇਰੇ ਨਾਲ ਹੀ ਥੱਲੇ ਪਏ ਸੀਗੇ।
ਹੂੰ
ਹਾਂਜੀ।
ਸਿਰਫ ਬੱਚੇ ਨੂੰ ਹੀ ਡੰਗ ਮਾਰਿਆ ਵੀ ਹੋਰ ਕਿਸੇ ਨੂੰ ਵੀ ਤਾਂ ਕੋਈ ਨੁਕਸਾਨ ਤਾਂ ਨਹੀਂ?
ਨਹੀਂ ਜੀ, ਬੱਚੇ ਨੂੰ ਵੀ ਡੰਗ ਮਾਰਿਆ, ਸਾਡੇ ਨੂੰ ਬੱਚੇ ਨੂੰ ਵੀ ਡੰਗ ਮਾਰਿਆ। ਜ਼ਹਿਰੀਲਾ ਸੀਗਾ ਜੀ ਸੱਪ, ਪੰਦਰਾਂ ਵੀਹ ਮਿੰਟ 'ਚ ਮੇਰੇ ਪੁੱਤ ਦੇ ਮੂੰਹ ਚੋਂ ਝੱਗ ਨਿਕਲਣ ਲੱਗ ਗਈ। ਅਸੀਂ ਹਸਪੀਟਲ ਲੈ ਕੇ ਤਾਂ ਗਏ ਪਰ ਬਚਾ ਨਹੀਂ ਸਕੇ ਆਪਦੇ ਪੁੱਤ ਨੂੰ।
ਕਿਹੜੇ ਹਸਪਤਾਲ ਲੈ ਕੇ ਗਏ ਸੀ?
ਸਿਵਲ ਹਸਪੀਟਲ ਲੈ ਕੇ ਗਏ ਸੀਗੇ ਜੀ। ਸਿਵਲ 'ਚ ਉਹਨਾਂ ਨੇ ਡੇਢ ਕੁ ਘੰਟਾ ਰੱਖਿਆ, ਟਰੀਟਮੈਂਟ ਕਰਕੇ ਉਹਨਾਂ ਨੇ ਉੱਥੇ ਜਦੋਂ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੋ ਗਈ, ਉਹਨਾਂ ਨੇ ਉੱਤੇ ਰੈਫਰ ਕਰਤਾ ਸੀ ਐਨ ਸੀ, ਪਰ ਰਸਤੇ 'ਚ ਹੀ ਸਾਨੂੰ ਪਤਾ ਲੱਗ ਗਿਆ ਜੀ ਹੈ ਨਹੀਂ ਗਾ ਸਾਡਾ ਪੁੱਤ, ਹੈ ਨਹੀਂ ਗਾ।
ਹੂੰ ਤੇ ਹੁਣ ਬੋਡੀ ਲਿਆਏ ਹੋ ਤੁਸੀਂ ਉੱਧਰੋਂ?
ਹਾਂਜੀ, ਲੈ ਆਂਦੀ ਆ ਜੀ, ਲੈ ਆਂਦੀ ਆ।
ਜਿਵੇਂ ਤੁਹਾਡੇ ਨਾਲ ਵੀ ਝਾੜ ਚੁੰਗਰ ਹੈਗੇ ਆ ਵੀ ਇਸ ਤਰ੍ਹਾਂ ਪਿੱਛੇ ਨਹਿਰ ਵੀ ਪੈਂਦੀ ਹੈ, ਵੀ ਲੱਗਦਾ ਨਹੀਂ ਕਿ ਇੱਥੇ ਬਹੁਤ ਸਾਰੇ ਹਾਦਸੇ ਵੀ ਹੁੰਦੇ ਹੋਣਗੇ?
ਆਏ ਨਹਿਰ ਤੋਂ ਤੇ ਬਹੁਤ ਉੱਥੇ ਰਹਿੰਦੇ ਆ ਜੀ, ਨਹਿਰ 'ਤੇ ਤਾਂ ਬਹੁਤ ਸੱਪ ਫਿਰਦੇ ਰਹਿੰਦੇ ਆ ਜੀ। ਅਜੇ ਤਾਂ ਮੈਂ ਤਾਂ ਦਸ ਪੰਦਰਾਂ ਦਿਨ ਪਹਿਲਾਂ ਹੀ ਦੇਖਿਆ, ਬੜਾ ਵੱਡਾ ਸੱਪ ਸੀ ਇਹ ਵੀ, ਸਾਢੇ ਪੰਜ ਛੇ ਫੁੱਟ ਦਾ ਸੱਪ ਮੇਰੇ ਦਸ ਮਹੀਨਿਆਂ ਦੇ ਪੁੱਤ ਨੂੰ ਖਾ ਗਿਆ।
ਸਾਫ ਸਫਾਈ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹੀ ਮੇਨ ਕਾਰਨ ਮੰਨਿਆ ਜਾ ਰਿਹਾ ਹੈਗਾ ਵੀ ਬਰੋਟਾ ਰੋਡ ਤੇ
ਨਗਰ ਨਿਗਮ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਜੀ। ਅੱਜ ਤਾਂ ਸਾਡਾ ਪੁੱਤ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਨਾ ਜਾਵੇ।
ਬੋਡੀ ਹੈ ਤੁਹਾਡੇ ਕੋਲ, ਸੰਸਕਾਰ ਕਦੋਂ ਕਰੋਗੇ?
ਸੰਸਕਾਰ ਜੀ ਬਾਹਰ ਗਏ ਹੋਏ ਸੀਗੇ ਮੇਰੀ ਦਾਦੀ ਜੀ, ਇਹਦੇ ਨਾਨਾ ਜੀ, ਨਾਨੀ ਜੀ, ਉਹ ਆਉਣਗੇ ਤੇ ਕੱਲ੍ਹ ਨੂੰ ਸ਼ਾਮ ਨੂੰ ਸੰਸਕਾਰ ਕਰਾਂਗੇ ਜਾਂ ਪਰਸੋਂ ਸਵੇਰੇ ਕਰਾਂਗੇ ਜੀ।
ਨੌ ਵਜੇ ਮੇਰੇ ਪੁੱਤ ਨੂੰ ਸੱਪ ਲੜਿਆ, ਮੈਨੂੰ ਉਦੋਂ ਹੀ ਪਤਾ ਲੱਗ ਗਿਆ, ਮੈਂ ਲੈ ਕੇ ਭੱਜੀ ਪਰ ਮੇਰਾ ਪੁੱਤ ਨਹੀਂ ਬਚਿਆ। ਅੰਮ੍ਰਿਤ ਵੇਲੇ ਬਾਬਿਆਂ ਨੇ ਮੇਰੀ ਜੋਤ ਬੁਝਾਤੀ, ਮੈਂ ਉਹਦੀ ਜੋਤ ਲਾਉਂਦੀ, ਉਹਨੇ ਮੇਰੀ ਜੋਤ ਬੁਝਾ, ਮੇਰਾ ਫਤਿਹ ਲੈ ਕੇ, ਮੇਰਾ ਫਤਿਹ ਇੰਨਾ ਹੀ ਸੋਹਣਾ ਲੱਗਦਾ ਸੀ ਉਹਨਾਂ ਨੂੰ, ਮੇਰਾ ਫਤਿਹ ਚਲਾ ਗਿਆ। ਸੱਪ ਸਾਡੇ ਬਿਸਤਰੇ ਤੇ ਹੀ, ਸੱਪ ਮੇਰੇ ਉੱਤੋਂ ਦੀ ਲੰਘਿਆ।
ਇਹਦੇ ਉੱਤੋਂ ਦੀ ਛਾਲ ਮਾਰ ਕੇ ਤੇ ਫਿਰ ਗਾੜੀ ਬੱਚੇ ਨੂੰ ਡੰਗ ਮਾਰਿਆ।
ਹਾਂਜੀ, ਕਿਵੇਂ ਹੋਇਆ ਸੀ?
ਹਾਂਜੀ।
ਕਿਵੇਂ ਹੋਇਆ ਸੀ, ਕੀ ਕੁਛ?
ਚੀਕ ਮਾਰੀ ਮੁੰਡੇ ਨੇ ਜਦੋਂ ਦੰਦੀ ਵੱਢੀ ਇੱਥੇ ਕੰਨ ਤੇ।
ਹੂੰ ਇਕੱਠੇ ਹੀ ਪਏ ਸੀਗੇ ਉਦੋਂ ਸਾਰੇ?
ਇਕੱਠੇ ਇਕੱਠੇ ਹੀ ਸੀ।
ਹੂੰ ਕਿੱਡਾ ਕੁ ਵੱਡਾ ਸੀਗਾ ਸੱਪ?
ਹਾਂਜੀ। ਸੱਪ ਆਡਾ ਤਗੜਾ ਸੀ, ਮੋਟਾ। ਹਾਂ।
ਕਿੰਨੇ ਮਹੀਨੇ ਦਾ ਸੀ ਬੱਚਾ?
ਗਿਆਰਾਂ ਮਹੀਨਿਆਂ ਦਾ, ਗਿਆਰ੍ਹਵਾਂ ਚੜ੍ਹਿਆ।
ਅੰਕਲ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਧੁੰਨਾ ਜੀ।
ਕੀ ਹੋਇਆ ਸੀਗਾ ਉਦੋਂ? ਅਹ, ਕਿੱਡਾ ਕੁ ਵੱਡਾ ਸੱਪ ਸੀਗਾ ਜਿਹੜਾ ਆਇਆ ਸੀਗਾ? ਤੇ
ਇਹ ਰਾਤ ਦਾ ਸਮਾਂ ਤਿੰਨ ਕੁ ਵਜੇ ਦਾ ਸੀ ਜਦੋਂ ਸੱਪ ਨੇ ਇਹਨਾਂ ਨੂੰ ਬੱਚੇ ਨੂੰ ਡੱਸਿਆ। ਦਸ ਕੁ ਮਹੀਨੇ ਦਾ ਬੱਚਾ ਸੀਗਾ।
ਹੂੰ
ਤੋ ਇਹਨਾਂ ਨੇ ਉਹਦੇ ਟਰੀਟਮੈਂਟ ਵਾਸਤੇ ਸਿਵਲ ਹਸਪਤਾਲ 'ਚ ਵੀ ਗਏ ਆ। ਸਿਵਲ ਹਸਪਤਾਲ ਵਾਲਿਆਂ ਨੇ ਆਪਣਾ ਸੀ ਐਮ ਸੀ ਵੀ ਰੈਫਰ ਕੀਤਾ। ਉਹ ਦੋ ਢਾਈ ਘੰਟੇ ਦੇ ਵਿੱਚ ਵਿੱਚ ਹੀ ਮੈਂ ਕਿ ਬੱਚੇ ਦੀ ਮੌਤ ਹੋ ਗਈ ਆ। ਪ੍ਰਸ਼ਾਸਨ ਦੀ ਇਹ ਗਲਤੀ ਆ ਕਿ ਆਲੇ ਦੁਆਲੇ ਦਾ ਜਿਹੜਾ ਕੂੜਾ ਕਰਕਟ ਆ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ
ਤੋ ਸਫਾਈ ਕਰਮਚਾਰੀ ਵੀ ਇਹਦਾ ਧਿਆਨ ਦੇਣ, ਪ੍ਰਸ਼ਾਸਨ ਵੀ ਧਿਆਨ ਦੇਣ। ਲਾਗੇ ਨਹਿਰ ਲੱਗਦੀ ਆ, ਬਿਲਕੁਲ ਜੰਗਲਾਤ ਦਾ ਮਹਿਕਮਾ ਹੈਗਾ ਬਣਿਆ ਹੋਇਆ।
ਹੂੰ
ਜੰਗਲਾਤ ਦੇ ਮਹਿਕਮੇ ਨੂੰ ਚਾਹੀਦਾ ਹੈ ਇਹਦੇ ਖਾ ਕੇ ਖਾਸ ਕਰਕੇ ਧਿਆਨ ਰੱਖਣਾ, ਕੱਲ੍ਹ ਨੂੰ ਹੋਰ ਵੀ ਕੋਈ ਮੰਦਭਾਗੀ ਘਟਨਾ ਘਟ ਸਕਦੀ ਆ।
ਹੂੰ
ਅਤੇ ਸੋ ਇਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਹੈਗੀ ਆ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਦਾਂ ਦੀ ਜਿਹੜਾ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਨੁਕਸਾਨ ਹੋਵੇ।
ਅੱਜ ਸਾਡੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ।
ਆਹ ਸਾਡੇ ਬੱਚੇ ਨਾਲ ਆਹ ਸਾਡੇ ਬੱਚਿਆਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ। ਇਹ ਪ੍ਰਸ਼ਾਸਨ ਦੀ ਸਰਾਸਰ ਅਣਗਹਿਲੀ ਹੈਗੀ ਆ। ਤੋ ਮੈਂ ਹਲਕੇ ਦੀ ਮੈਡਮ ਸੀਨਾ ਹੈਗੀ ਆ, ਉਹਨੂੰ ਬੇਨਤੀ ਕਰਦਾ ਹਾਂ ਕਿ ਲੈ ਵੀ ਇਹ ਇਹਨਾਂ ਦਾ ਜਿਹੜਾ ਜੰਗਲਾਤ ਦਾ ਜੋ ਵੀ ਹੈਗਾ ਨਹਿਰ ਦੇ ਆਲੇ ਦੁਆਲੇ ਇਹਨੂੰ ਸਾਫ਼ ਕੀਤਾ ਜਾਵੇ ਔਰ ਤਾਂ ਕਿ ਪਬਲਿਕ ਇਹ ਤੋਂ ਰਾਹਤ ਮਿਲੇ।
ਹੂੰ
ਪਬਲਿਕ ਨੂੰ ਰਾਹਤ ਮਿਲੇ ਤਾਂ ਕਿ।
ਪਰ ਜਿਵੇਂ ਗੱਲ ਕਰੀਏ, ਜਿਵੇਂ ਕਿਸੇ ਦੇ ਪ੍ਰਾਈਵੇਟ ਆਪਣੇ ਪਲਾਟ ਹੁੰਦੇ ਆ ਜਾਂ ਫਿਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਉਹ ਵੀ ਸਾਫ਼ ਸਫਾਈ ਨਹੀਂ ਰੱਖਦੇ, ਇਹਨੂੰ ਬਾਉਂਡਰੀ ਕਰਕੇ ਰੱਖਣੀ ਚਾਹੀਦੀ ਤਾਂ ਕਿ ਕਿਤੇ ਨਾ ਕਿਤੇ ਇਹਨਾਂ ਹਾਦਸਿਆਂ 'ਚ ਕਮੀ ਜ਼ਰੂਰ ਆਏਗੀ ਫਿਰ।
ਇਹ ਤੇ ਜੀ ਉਹ ਜਿਹੜੇ ਜਿਨ੍ਹਾਂ ਦੇ ਪਲਾਟ ਖਾਲੀ ਪਏ ਆ, ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਬਾਉਂਡਰੀ ਕਰਕੇ ਰੱਖਣੀ ਚਾਹੀਦੀ ਆ, ਸਾਫ਼ ਸਫਾਈਆ ਕਰਨਾ ਚਾਹੀਦਾ। ਬਰਸਾਤਾਂ ਦੇ ਮੌਸਮ ਆ, ਸੱਪਾਂ ਦਾ ਅੱਜ ਕੱਲ੍ਹ ਸੀਜ਼ਨ ਹੀ ਹੈਗਾ, ਮਤਲਬ ਸੱਪ ਖੁੱਡਾਂ 'ਚੋਂ ਨਿਕਲਦੇ ਹੈਗੇ ਆ ਤੇ ਆਮ ਸੜਕਾਂ ਦੇ ਰੂਟੀਨ ਤੇ ਸਵੇਰੇ ਸੈਰ ਕਰਨ ਜਾਈਦਾ, ਦੇਖੀਦਾ ਤੇ ਆਮ ਸੜਕਾਂ 'ਤੇ ਤੁਰੇ ਫਿਰਦੇ ਸੱਪ। ਤੇ ਲੇਕਿਨ ਹੈ ਤੇ ਚਲੋ ਇਹ ਕੁਦਰਤ ਦੀ ਦੇਣ ਹੈਗੀ ਆ, ਲੇਕਿਨ ਇਹ 'ਤੇ ਜੋ ਜਿੰਨਾ ਵੀ ਉਹਦਾ ਪ੍ਰਸ਼ਾਸਨ ਨੂੰ ਇਹਦੇ ਬਾਰੇ ਮਤਲਬ ਕਿ ਧਿਆਨ ਦੇਣਾ ਚਾਹੀਦਾ।
ਰੋਕ ਲੱਗ ਸਕਦੀ ਹੈ। ਠੀਕ।